ਵਿਜੇ ਦਸ਼ਮੀ ਦੇ ਤਿਉਹਾਰ ਨੂੰ ਧੂਮਧਾਮ ਨੂੰ ਮਨਾਉਣ ਨੂੰ ਲੈ ਕੇ ਨੰਗਲ ਦੇ ਪ੍ਰਸਿੱਧ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਬਣਾਏ ਜਾ ਰਹੇ ਨੇ। ਇਹਨਾਂ ਪੁਤਲਿਆਂ ਨੂੰ ਤਿਆਰ ਕਰਨ ਲਈ ਉੱਤਰ ਪ੍ਰਦੇਸ਼ ਤੋਂ ਵਿਸ਼ੇਸ਼ ਕਾਰੀਗਰ ਇਸ ਵਕਤ ਪੁਤਲੇ ਬਣਾਉਣ ਦਾ ਕੰਮ ਕਰ ਰਹੇ ਨੇ। ਸੋ ਗੱਲਬਾਤ ਕਰ ਲਾਂਗੇ। ਸਾਡੇ ਨਾਲ ਗੱਲਬਾਤ ਕਰਨ ਲਈ ਮੁਹੰਮਦ ਜਾਵੇਦ, ਜੋ ਕਿ ਇੱਥੇ ਮੌਜੂਦ ਨੇ, ਪੁਤਲੇ ਬਣਾਉਂਦੇ ਨੇ। ਇਹਨਾਂ ਪੁਤਲਿਆਂ ਦੇ ਉੱਪਰ ਕਿੰਨਾ ਖਰਚਾ ਆਂਦਾ ਹੈ, ਕਿੰਨੇ ਤਰ੍ਹਾਂ ਦੇ ਪੁਤਲੇ ਬਣ ਕੇ ਤਿਆਰ ਹੋ ਰਹੇ ਨੇ, ਸੋ ਗੱਲਬਾਤ ਕਰ ਲਾਂਗੇ। जावेद साहब, स्वागत है आपका dainiksavera में।
शुक्रिया।
कितने वर्षों से ये पुतले बनाने का कार्य कर रहे हैं?
सर, ये उन्नीस सौ चालीस से हमारे दादा जो थे वो करते जा रहे हैं इस काम को और उस काम को हम संभाल रहे हैं।
जी, तो इन पुतलों की लंबाई कितनी है और कितना खर्चा आ जाता है?
सर, पुतलों की लंबाई जो है वो चालीस फुट रावण है, पैंतीस फुट है मेघनाथ, तीस फुट है कुंभकर्ण।
तो हर बार पुतले बनाते हैं, इस बार क्या विशेष है?
इस बार हमने कुंभकर्ण को बिल्कुल चेंज बनाया है।
जी।
इसका कलर भी अलग है। पहले तीनों का एक सा कलर होता था, इस बार हमने कुंभकर्ण का अलग कलर करा है।
ये पुतले आप नंगल में ही बनाते हैं कि किसी और सूबे में भी जाकर, राज्य में जाकर आप वो काम करते हैं?
जी जी हम मेरे जो परिवार के लोग हैं वो कुछ उधर देहरादून भी हैं, कुछ इधर ऋषिकेश साइड पे भी है।
हम्म।
तो अलग अलग जो हमारे परिवार के लोग हैं वो अलग अलग एरिया में बनाते हैं।
हम्म। हम्म। तो मोहम्मद जी, ये भी जानना चाहेंगे कि आ, आप मुस्लिम जाति से बिलोंग करते हैं और सेवा आप कर रहे हैं सनातन की, तो क्या संदेश देना चाहते हैं जो लोग भेदभाव जाति को लेकर करते हैं?
सर, मैं तो यही बोलूँगा, मेरा यही संदेश होगा कि जो प्यार मोहब्बत से जो प्यार मोहब्बत में है मजा, वो किसी चीज में नहीं। ये भेदभाव का ये ये सब पॉलिटिशियन का काम होता है। जो सच्चा सनातनी होता है वो कभी इन चीज चक्करों में नहीं पड़ता, वो भाईचारे से प्यार मोहब्बत से ही रहता है।
ਸਾਡੇ ਨਾਲ ਸ਼੍ਰੀ ਸਨਾਤਨ ਧਰਮ ਸਭਾ ਦੇ ਸੈਕਟਰੀ ਸੁਧੀਰ ਸ਼ਰਮਾ ਜੀ ਵੀ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ ਕਿ ਵਿਜੇ ਦਸ਼ਮੀ ਦੇ ਤਿਉਹਾਰ ਨੂੰ ਲੈ ਕੇ ਕਿਹੋ ਜਿਹੇ ਪ੍ਰਬੰਧ ਕੀਤੇ ਜਾ ਰਹੇ ਨੇ। ਸੋ ਸਰ, dainiksavera 'ਚ ਤੁਹਾਡਾ ਸਵਾਗਤ ਹੈ। ਪੁਤਲੇ ਬਣ ਰਹੇ ਨੇ, ਹਰ ਸਾਲ ਹੀ ਪੁਤਲੇ ਤਿਆਰ ਹੁੰਦੇ ਨੇ। ਸੋ ਵਿਜੇ ਦਸ਼ਮੀ ਦੇ ਪਾਵਨ ਪਵਿੱਤਰ ਤਿਉਹਾਰ ਤੇ ਤੁਸੀਂ ਕਿਹੋ ਜਿਹੇ ਪ੍ਰਬੰਧ ਕੀਤੇ ਆ ਔਰ ਕਿਹੋ ਜਿਹਾ ਸੁਨੇਹਾ ਤੁਸੀਂ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲੇ ਮੈਂ ਅ, DainikSavera ਚੈਨਲ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸ੍ਰੀ ਸਨਾਤਨ ਧਰਮ ਸਭਾ ਵੱਲੋਂ ਜੋ ਵੀ ਆਯੋਜਨ ਕੀਤੇ ਜਾਂਦੇ ਹਨ, ਉਹਨਾਂ ਨੂੰ ਬਹੁਤ ਹੀ ਕੁਸ਼ਲਤਾ ਦੇ ਨਾਲ ਕਵਰ ਕੀਤਾ ਜਾਂਦਾ ਹੈ। ਮੈਂ ਸ੍ਰੀ ਸਨਾਤਨ ਧਰਮ ਸਭਾ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਿੱਥੋਂ ਤੱਕ ਵਿਜੇਦਸ਼ਮੀ ਦਾ ਸੰਬੰਧ ਹੈ, ਵਿਜੇਦਸ਼ਮੀ ਦਾ ਅ, ਜਿਹੜਾ ਸਮਾਗਮ ਹੈ, ਉਹ ਬਾਰਾਂ ਅਕਤੂਬਰ ਨੂੰ ਸ੍ਰੀ ਸਨਾਤਨ ਧਰਮ ਸਭਾ ਵੱਲੋਂ, ਜਿਵੇਂ ਕਿ ਪਿਛਲੇ ਪੰਜਾਹ ਸਾਲ ਤੋਂ ਮਨਾਉਂਦੇ ਆ ਰਹੇ ਹਾਂ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ, ਜਿਸ ਨੂੰ ਹੁਣ ਸਕੂਲ ਆਫ ਐਮੀਨੈਂਸ ਨੰਗਲ ਦਾ ਨਾਮ ਦਿੱਤਾ ਗਿਆ ਹੈ, ਉਸ ਦੇ ਗਰਾਊਂਡ ਦੇ ਵਿੱਚ ਮਨਾਇਆ ਜਾਂਦਾ ਹੈ। ਸ਼ੁਰੂ ਤੋਂ ਹੀ, ਜਦੋਂ ਤੋਂ ਸਾਡੀ ਸਨਾਤਨ ਧਰਮ ਸਭਾ ਅਸਤਿਤਵ ਦੇ ਵਿੱਚ ਆਈ ਹੈ ਨੰਗਲ ਦੇ ਵਿੱਚ, ਉਦੋਂ ਤੋਂ ਹੀ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਨੰਗਲ ਦੇ ਗਰਾਊਂਡ ਦੇ ਵਿੱਚ ਇੱਕ ਤਿਉਹਾਰ ਮਨਾਉਂਦੇ ਹਾਂ। ਇਸ ਤਿਉਹਾਰ ਦੇ ਵਿੱਚ ਸਾਰੇ ਜੋ ਵੀ ਪ੍ਰਬੰਧ ਹੈ, ਪ੍ਰਸ਼ਾਸਨ ਨੂੰ ਜੋ ਵੀ ਚਿੱਠੀਆਂ ਹੈ ਉਹ ਜਾ ਚੁੱਕੀਆਂ ਹੈ ਤੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ ਵੀ ਨਿਮੰਤਰਣ ਜਿਹੜਾ ਹੈ ਦਿੱਤਾ ਜਾ ਚੁੱਕਿਆ ਹੈ। ਜੋ ਵੀ ਉੱਥੇ ਸਾਡੇ ਨਾਲ ਸਹਿਯੋਗ ਕਰਦੇ ਆ, ਸਾਰਿਆਂ ਨੂੰ ਅਸੀਂ ਨਿਮੰਤਰਣ ਭੇਜ ਚੁੱਕੇ ਹਾਂ। ਅਸੀਂ ਧੰਨਵਾਦੀ ਹਾਂ ਅਹ, ਪੰਜਾਬ ਪੁਲਿਸ ਦੇ ਵੀ, ਜਿਹੜੇ ਕਿ ਸਾਡੇ ਨਾਲ ਹਰ ਸਾਲ ਕੋਆਪਰੇਟ ਕਰਦੇ ਆ ਤੇ ਉੱਥੇ ਜੋ ਵੀ ਅਨੁਸ਼ਾਸਨ ਹੈ ਉਸ ਨੂੰ ਕਰਨ ਦੇ ਵਿੱਚ ਸਹਾਇਤਾ ਕਰਦੇ ਆ। ਸ਼੍ਰੀ ਸਨਾਤਨ ਧਰਮ ਮਹਾਂਵੀਰ ਦਲ ਦੇ ਜਿਹੜੇ ਵਲੰਟੀਅਰਸ ਹੈ, ਉਹ ਵੀ ਅਨੁਸ਼ਾਸਨ ਕਾਇਮ ਕਰਨ ਦੇ ਵਿੱਚ ਉੱਥੇ ਸਾਡਾ ਸਹਿਯੋਗ ਕਰਦੇ ਆ। ਅਸੀਂ ਉਹਨਾਂ ਦਾ ਵੀ ਬਹੁਤ ਜ਼ਿਆਦਾ ਸ਼੍ਰੀ ਸਨਾਤਨ ਧਰਮ ਸਭਾ ਵੱਲੋਂ ਧੰਨਵਾਦ ਕਰਦੇ ਹਾਂ। ਤੇ ਇਸ ਸਾਲ ਵੀ ਅਹ, ਜਿਵੇਂ ਹਰ ਸਾਲ ਦੀ ਤਰ੍ਹਾਂ ਸ਼੍ਰੀ ਸਨਾਤਨ ਧਰਮ ਡਰਾਮਾਟਿਕ ਕਲੱਬ ਮੇਨ ਮਾਰਕੀਟ ਨੰਗਲ ਵੱਲੋਂ ਉੱਥੇ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਰਾਵਣ ਮੇਘਨਾਥ ਦਾ ਰਾਵਣ ਮੇਘਨਾਥ ਔਰ ਕੁੰਭਕਰਨ ਨੂੰ ਲੈ ਕੇ ਜਾਇਆ ਜਾਂਦਾ ਹੈ ਤੇ ਰਾਮਚੰਦਰ ਜੀ ਦੇ ਨਾਲ ਉੱਥੇ ਯੁੱਧ ਜਿਹੜਾ ਹੈ ਉਸ ਦਾ ਦ੍ਰਿਸ਼ ਦਿਖਾਇਆ ਜਾਂਦਾ ਹੈ। ਉਹ ਸ਼੍ਰੀ ਸਨਾਤਨ ਧਰਮ ਡਰਾਮਾਟਿਕ ਕਲੱਬ ਉਸੇ ਤਰ੍ਹਾਂ ਦੇ ਨਾਲ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਉਸ ਪੰਡਾਲ ਦੇ ਵਿੱਚ ਪਹੁੰਚਦੇ ਹੈ ਤੇ ਉੱਥੇ ਰਾਮਲੀਲਾ ਦਾ ਮੰਚਨ ਜਿਹੜਾ ਹੈ ਉਸ ਗਰਾਊਂਡ ਦੇ ਵਿੱਚ ਕਰਦੇ ਹੈ ਤੇ ਰਾਵਣ ਵੱਧ, ਮੇਘਨਾਥ ਵੱਧ ਉਸ ਗਰਾਊਂਡ ਦੇ ਵਿੱਚ ਹੀ ਦਿਖਾਇਆ ਜਾਂਦਾ।
ਸੋ ਸ਼ਰਮਾ ਜੀ, ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗੇ ਕਿ ਜਿਵੇਂ ਇਹ ਜਿਹੜੇ ਪੁਤਲੇ ਬਣਾ ਰਹੇ ਨੇ, ਇਹ ਵਿਸ਼ੇਸ਼ ਕਾਰੀਗਰ ਜਿਹੜੇ ਆ ਕਿ ਮੁਸਲਿਮ ਬਰਾਦਰੀ ਦੇ ਨੇ ਔਰ ਕੁਝ ਲੋਕ ਹਿੰਦੂ ਮੁਸਲਿਮ ਸਿੱਖ ਦੇ ਵਿੱਚ ਧਰਮਾਂ ਦੇ ਵਿੱਚ ਵੰਡੀਆਂ ਪਾਉਣ ਦੀਆਂ ਗੱਲਾਂ ਕਰਦੇ ਨੇ, ਅਜਿਹੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਹਾਂ, ਜਿੱਥੋਂ ਤੱਕ ਕਾਰੀਗਰਾਂ ਦਾ ਸੰਬੰਧ ਹੈ, ਪਿਛਲੇ ਲਗਭਗ ਤੀਹ ਸਾਲ ਤੋਂ ਇਹੀ ਕਾਰੀਗਰ ਜਿਹੜੇ ਹੈ ਉਹ ਸਾਡੇ ਕੋਲ ਆਉਂਦੇ ਹੈ ਤੇ ਪੁਤਲੇ ਬਣਾਉਣ ਦਾ ਕੰਮ ਕਰਦੇ ਹੈ। ਇਹ ਸਨਾਤਨ ਪਰੰਪਰਾ ਦੇ ਨਾਲ ਇੱਥੇ ਕੰਮ ਕਰਦੇ ਹੈ। ਬਹੁਤ ਹੀ ਸ਼ੁੱਧੀ ਦੇ ਨਾਲ ਇਹ ਪੁਤਲਿਆਂ ਦਾ ਨਿਰਮਾਣ ਜਿਹੜਾ ਹੈ ਕਰਦੇ ਹੈ। ਕਿਸੇ ਤਰ੍ਹਾਂ ਦਾ ਇੱਥੇ ਧਰਮ ਦਾ ਜਿਹੜਾ ਹੈ ਵਿਤਕਰਾ ਜਾਂ ਧਰਮ ਦਾ ਭੇਦਭਾਵ ਨਹੀਂ ਕੀਤਾ ਜਾਂਦਾ। ਬਹੁਤ ਹੀ ਸ਼ੁੱਧੀ ਦੇ ਨਾਲ ਇਹ ਕੰਮ ਕਰਦੇ ਆ। ਸੋ ਲੋਕਾਂ ਦੇ ਅੱਗੇ ਇਹੀ ਬੇਨਤੀ ਹੈ ਕਿ ਆਪਸੀ ਭਾਈਚਾਰੇ ਦੇ ਨਾਲ ਅਸੀਂ ਸਾਰੇ ਜਿਹੜੇ ਤਿਉਹਾਰ ਹੈ ਮਨਾਈਏ ਤੇ ਆਪਸੀ ਭਾਈਚਾਰੇ ਦੇ ਵਿੱਚ ਜਿਹੜਾ ਹੈ ਉਹ ਜਿਹੜੇ ਸਾਡੇ ਤਿਉਹਾਰ ਹੈ ਉਹ ਜੱਟਦੇ।
ਬਾਰਾਂ ਅਕਤੂਬਰ ਨੂੰ ਵਿਜੇ ਦਸ਼ਮੀ ਦਾ ਤਿਉਹਾਰ ਧੂਮ-ਧਾਮ ਨਾਲ ਮਨਾਉਣ ਦੇ ਮਕਸਦ ਨਾਲ ਨੰਗਲ ਦੇ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਬਣਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਸੋ ਇੱਥੇ ਜਿਹੜੇ ਪੁਤਲੇ ਬਣਾ ਰਹੇ ਨੇ, ਉਹ ਮੁਸਲਿਮ ਧਰਮ ਦੇ ਨਾਲ ਸੰਬੰਧ ਰੱਖਦੇ ਨੇ ਔਰ ਉਹਨਾਂ ਲੋਕਾਂ ਨੂੰ ਵੱਡਾ ਸੁਨੇਹਾ ਜੋ ਜਾਤ ਪਾਤ ਦੇ ਵਿੱਚ, ਧਰਮਾਂ ਦੇ ਵਿੱਚ ਵੰਡ ਕੇ ਲੋਕਾਂ ਨੂੰ ਆਪਸੀ ਨਫ਼ਰਤ ਫੈਲਾ ਰਹੇ ਨੇ। ਸੋ ਇਹ ਵੱਡਾ ਸੁਨੇਹਾ ਇਸ ਭਾਈਚਾਰੇ ਵੱਲੋਂ ਹੈ। ਸਨਾਤਨ ਦੀ ਸੇਵਾ ਕਰਦੇ ਆ ਰਹੇ ਨੇ ਪਿਛਲੇ ਲੰਬੇ ਸਮੇਂ ਤੋਂ। ਸੋ ਧਰਮਾਂ ਤੋਂ ਉੱਪਰ ਉੱਠ ਕੇ ਜੋ ਸਾਨੂੰ ਇਸ ਸ਼੍ਰੀ ਰਾਮਲੀਲਾ ਦੇ ਵਿੱਚ ਦਰਸਾਇਆ ਗਿਆ ਹੈ, ਉਸ ਦੇ ਪੂਰਨਿਆਂ ਤੇ ਚੱਲਦਿਆਂ ਹੋਇਆ ਅਸੀਂ ਸਾਰੇ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਦਿਆਂ ਹੋਇਆ ਇਹ ਪਾਵਨ ਪਵਿੱਤਰ ਤਿਉਹਾਰ ਨੂੰ ਮਨਾਈਏ। ਕੈਮਰਾਮੈਨ ਜਾਪੀ ਸਿੰਘ ਦੇ ਨਾਲ ਸੁਪਿੰਦਰ ਜੱਜੀ, DainikSavera ਟੀਵੀ, ਨੰਗਲ ਡੈਮ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।